ਅੱਜ ਸਾਡੇ ਲਈ ਬੜਾ ਹੀ ਆਪ ਸਭ ਲਈ ਬੜਾ ਹੀ ਸ਼ੁਭ ਦਿਨ ਹੈ ਕਿ ਤੁਸੀਂ ਪੰਜਾਬ ਦਾ ਮਾਣ ਵਧਾਉਂਦੇ ਹੋਏ ਫਿਨਲੈਂਡ ਦੇ ਵਿੱਚ ਜਾ ਰਹੇ ਹੋ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਇਸੇ ਰੀਤ ਨੂੰ ਹਮੇਸ਼ਾ ਜਾਰੀ ਰੱਖਦੇ ਹੋਏ ਚਾਹੇ ਉਹ ਸੱਤ ਬੈਚ ਸਾਡੇ ਪ੍ਰਿੰਸੀਪਲਸ ਦੇ ਗਏ ਆ ਸਿੰਗਾਪੁਰ ਨੂੰ ਉਹਨੇ ਪਿਛਲੇ ਹਫਤੇ ਇੱਕ ਬੈਚ ਗਿਆ ਸੀ ਚਾਹੇ ਸਾਡੇ ਤਿੰਨ ਬੈਚ ਹੈਡਮਾਸਟਰਸ ਦੇ ਆਏ ਮੈਂ અમદાવાદ ਦੇ ਜਾਂ ਫਿਰ ਅੱਜ ਜਿਹੜਾ ਦੂਜਾ ਮੈਚ ਹੈ ਹਮੇਸ਼ਾ ਖੁਦ ਮੁੱਖ ਮੰਤਰੀ ਸਾਹਿਬ ਆਪ ਸਭ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਤੇ ਇੱਕ ਮਿਸ਼ਨ ਦੇ ਕੇ ਭੇਜਦੇ ਆ ਤੇ ਉਸੇ ਸਿਲਸਿਲੇ ਨੂੰ ਜਾਰੀ ਕਰਦੇ ਹੋਏ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਸਭ ਦੇ ਰੂਬਰੂ ਹੋਣਗੇ ਸਰ ਮੈਂ ਬਸ ਇੱਕ ਮਿੰਟ ਲਈ ਬਾਤ ਹੈ ਟੀਚਰਸ ਹੈ ਸਰ ਇਹ ਦੂਜਾ ਬੈਚ ਹੈ ਤੇ ਦੇ ਆਰ ਗੋਇੰਗ ਟੂ ਯੂਨੀਵਰਸਿਟੀ ਆਫ ਟਰਕੂ ਇੱਕ ਹਫਤੇ ਤੋਂ ਇਹਨਾਂ ਦੀ ਟ੍ਰੇਨਿੰਗ ਇੱਥੇ ਸਿਰਫ ਫਿਨਲੈਂਡ ਦੀ ਪੂਰਾ ਡੈਲੀਗੇਸ਼ਨ ਆ ਕੇ ਫਿਨਲੈਂਡ ਦੇ ਅੰਬੈਸਡਰ ਸ਼ੁਰੂ ਕਰਾ ਕੇ ਗਏ ਸੀ ਤੇ ਉਹ ਇੱਕ ਹਫਤੇ ਤੋਂ ਦੇਵਟ ਗੈਟਿੰਗ ਟ੍ਰੇਨਡ ਓਵਰ ਹੇਅਰ ਤੇ ਹੁਣ ਅੱਜ ਇੱਥੋਂ ਰਵਾਨਾ ਹੋਣਗੇ ਤੇ 72 ਟੀਚਰਸ ਸਰ ਔਨ ਮੈਰਿਟ ਸਿਲੈਕਸ਼ਨ ਹੋਈ ਹੈ ਇੱਕ ਇੱਕ ਨੂੰ ਸਿਲੈਕਸ਼ਨ ਕਰਨ ਦੇ ਵਿੱਚ ਸਰ 10-10 ਜਿਹੜੇ ਬੱਚੇ ਨਹੀਂ ਪੜਾਏ ਆ ਜਾਂ ਜਿਹੜੇ ਬੱਚਿਆਂ ਨੂੰ ਪੜਾ ਰਹੇ ਉਹਨਾਂ ਦੇ ਮਾਤਾ ਪਿਤਾ ਦਾ ਫੀਡਬੈਕ ਵੀ ਲੈ ਕੇ ਪੂਰੇ ਪੰਜਾਬ ਨੂੰ ਰਿਪੋਰਟ ਕਰਨ ਕਰ ਰਹੇ ਆ ਧੰਨਵਾਦ ਸਰ ਬਹੁਤ-ਬਹੁਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੁਬਾਰਕਬਾਦ ਤੁਸੀਂ ਇੱਕ ਅ શિક્ષਕ ਦੇ ਤੌਰ ਤੇ ਅਧਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਬਲ ਬਦ ਰਹੇ ਹਾਂ ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜਾਈ ਦੇ ਤਰੀਕੇ ਸੀ ਉਹ ਥੋੜਾ ਟਰੈਡੀਸ਼ਨਲ ਸੀ ਜਿਵੇਂ ਹੁੰਦਾ ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜਾਉਣ ਦੇ ਉਹ ਖੇਡਾਂ ਵਿੱਚ ਦੀ ਹੱਸਦੇ ਹੱਸਦੇ ਜਾਂ ਕੋਈ ਕਿਮਿਨਾ ਕਿਮੇ ਗੇਮਾਂ ਵਿੱਚ ਦੀ ਐਦਾਂ ਹੀ ਚੱਲ ਪਏ ਨੇ ਉਹ ਜਿਹੜਾ ਵਸਤਿਆਂ ਦਾ ਬੋਝ ਹੈ ਉਹ ਉਹ ਹੁਣ ਕੱਟ ਗਿਆ ਬੱਚਿਆਂ ਦੇ ਮੋਢਿਆਂ ਤੋਂ ਸੋ ਫਿਨਲੈਂਡਰ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸ ਤੁਹਾਡੇ ਕੋਲੀ ਗਏ ਹੋਣਗੇ ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ ਕੋਈ ਕਿਸੇ ਦੇਸ਼ ਤੋਂ ਤੇ ਹਫ਼ਤੇ ਨਾਲ ਤੁਹਾਡਾ ਐਸਾ ਦੋ ਹਫ਼ਤੇ ਇਹ ਦੋ 15 ਦਿਨ ਸੋ ਉੱਥੇ ਜਾ ਕੇ ਨਾਟ ਓਨਲੀ ਤੁਹਾਨੂੰ ਕਲਾਸਾਂ ਅਟੈਂਡ ਕਰੋਗੇ ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਟੀਚਰਾਂ ਨਾਲ ਵੀ ਹੋਊਗੀ ਤੇ ਆ ਕੇ ਜਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ ਤੇ ਜਿਹੜੇ ਕੁਝ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜਾਈ ਦੇ ਉਹ ਜਿਹੜੇ ਉਹ ਸਾਡੇ ਲਈ ਬਹੁਤ ਹੀ ਫਾਇਦੇਮੰਦ ਰਹਿਣਗੇ ਆਪਣੇ ਕੋਲੀਗਜ਼ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਗੇ ਇਸ ਤੋਂ ਪਹਿਲਾਂ ਵਾਲੇ ਜਿਹੜੇ ਬੈਚ ਚਾਹੇ ਸਿੰਗਾਪੁਰ ਗਿਆ ਚਾਹੇ ਉਹ ਅਹਮਦਾਬਾਦ ਗਿਆ ਤ ਫਿਨਲੈਂਡ ਵਾਲੇ ਵੀ ਬੈਠੇ ਦਵਾਲੀ ਵਾਲੇ ਵੀ ਗਏ ਸੀ ਉਹ ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਵੱਲੋਂ ਖੁਸ਼ ਨੇ ਮਾਪੇ ਕਿ ਸਾ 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 ਬੱਚਾ ਪੜਦਾ ਜਿੱਥੇ ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ ਸੋ ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕਾਂ ਦਿੰਦੇ ਹਾਂ ਆਲ ਦਾ ਬੈਸਟ ਤੇ ਬੜੀਆ ਤਰੀਕੇ ਨਾਲ ਉੱਥੇ ਮਤਲਬ ਟ੍ਰੇਨਿੰਗ ਲੈ ਕੇ ਆਓ ਤਾਂ ਕਿ ਆਪਾਂ ਪੰਜਾਬ ਨੂੰ ਇੱਥੇ ਸਿੱਕਾ ਤੇ ਪੰਜਾਬ ਤੇ ਰੰਗਲਾ ਪੰਜਾਬ ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਬਾਰੇ ਪੜਾ ਸਕੀ। ਬਹੁਤ ਬਹੁਤ ਧੰਨਵਾਦ। ਆਜੂ ਜੀ ਸਰ ਮੈਂ মিডিਆ ਨੂੰ ਉਹ ਕਹਿੰਦਾ ਇਨ ਦਾ ਮੀਨ ਟਾਈਮ ਤੁਸੀਂ ਬਸ ਬੈਠ ਜਿਓਗੇ ਫਿਰ ਹਾਂ ਫੋਟੋਆਂ ਆਨਲਾ ਲੈਣਾ ਦੇ ਤੁਹਾਨੂੰ ਧੰਨਵਾਦ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ अर्ली ਮਾਰਨਿੰਗ ਇੱਥੇ ਪਹੁੰਚੇ ਹੋ ਸਿੱਖਿਆ ਕ੍ਰਾਂਤੀ ਦਿਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮਨਸ਼ੇਰੀ ਹੋਈ ਹੈ ਅਸਲ 'ਚ ਸਾਡੀ ਪਾਰਟੀ ਜਿਹੜੀ ਆਮਾ ਦੀ ਪਾਰਟੀ ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਹੈ ਉਹ এডਿਕੇਸ਼ਨ ਤੇ ਹੈਲਥ ਸੀ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੈਕਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਜਿਹੜੀ ਐਂਟਰ ਕਰ ਗਈ ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ ਆਏ ਹੋਏ ਸਕੂਲਾਂ ਦੀ ਹੈ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ ਸੋ ਇਹ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਉਹਨਾਂ ਦੀ ਬ੍ਰੈਂਡ ਹੋਈ ਪਾਰਟੀ ਤੇ ਸੋਚਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਸੈਵਰੇਜ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਏਜੰਡੇ ਨੇ ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ ਪਹਿਲਾਂ ਵੀ ਫਿਨਲੈਂਡ ਦਾ ਦੌਰਾਰ ਦੁਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ ਸੋ 72 ਨੇ 2 ਹਫਤੇ ਨਤੂਰ ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ ਇਹਨਾਂ ਨੂੰ ਚੁਣਨ ਦਾ ਕਰਟੇਰੀਆ ਬੜਾ ਸ਼ਾਨਦਾਰ ਹੈ 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ ਰਿਕਮੈਂਡੇਸ਼ਨ ਵੀ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਣਿਆ ਕਿ ਇਹ ਬੱਚੇ ਜਿਹੜੇ ਨੇ ਜਾਂ ਇਹ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿਹੜੇ ਟੀਚਰ ਜਿਹੜੇ ਨੇ ਉਹ ਜਿਆਦਾ ਬੱਚਿਆਂ ਨੂੰ ਪੜਾਉਣ ਚ ਜਿਆਦਾ ਇੰਟਰਸਟਡ ਸੀ ਸੋ ਸਾਰੇ ਜਿੰਨੇ ਵੀ ਅਜ 72 ਦੇ ਬਕਰ ਚੁਣੇ ਗਏ ਨੇ ਮੈਂ ਸਾਰਿਆਂ ਨੂੰ ਖੋਲੇ ਮੱਲੇ ਦੀ ਵੀ ਦਿਨਾਲ ਨਾਲ ਅ ਵਿਆਪਕ ਬਲੇ ਕੈਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਰ ਇੱਕ ਜੋ ਚਾਹਉਂਦੀ ਸੀ ਹੈ ਜੀ ਹੈ ਕਾਫੀ ਵਾਰਾ ਪੁਲਿਸ ਤੇ ਡੈਕਟਿਵ ਆਉਂਦਾ ਬਟ ਆ ਕੁਇਰੇ ਜਨਾ ਲਾਸਟ ਰਿਪੋਰਟ ਹੋਇਆ ਅੰਮ੍ਰਿਤਸਰ ਦੇ ਵਿੱਚ Hindu Temple ਦੇ ਉੱਤੇ ਉਹ ਨਗਰੇ ਦੇਖੋ ਬਹੁਤ ਕੋਸ਼ਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚਲਦੀਆਂ ਰਹਿੰਦੀਆਂ ਕਦੇ ਕੋਈ ਆ ਵੀ ਤਾਂ ਡਰਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੈ ਫਿਰ ਗੈਂਗਸਟਰ ਫਿਰ ਫਰੋਤੀਆਂ ਹੈ ਨਾ ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ ਜਦਕੇ ਸਾਡੇ ਇੱਥੇ ਕੋਈ ਤਿਹਾੜ ਜਿਵੇਂ ਕੱਲ ਹੋਲੀ ਸੀ ਤੁਸੀਂ ਉੱਧਰ ਲਈ ਘਟਨਾਵਾਂ ਦੇਖੋ ਕਿ ਕਿਵੇਂ ਉਹਦੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ ਕਿਤੇ लाठी चार्ज ਕਰਨਾ ਪਿਆ ਪਰ ਸਾਡੇ ਇੱਥੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ ਤੇ ਜਿਹੜੇ ਮੌਕੇ 'ਚ ਕੱਲ ਕੋਈ ਹੋਇਆ ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ ਪਰ ਉਹਨਾਂ ਨੂੰ ਤਿੰਨ-ਤਿੰਨ ਜਣਾਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਜਿਹੜਾ ਸੀਹਾ ਦਾਦ ਪਿੰਡ ਤੋਂ ਉਹਨਾਂ ਦੇ ਆਪਦੇ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੀ ਸੀ ਤੇ ਉਹ ਅਗਵਾ ਹੋਇਆ ਸੀ ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨਹੀਂ ਮੈਂ ਬਾਰ ਬਾਰ ਤੁਹਾਨੂੰ ਦੱਸਦਾ ਰਹਿੰਦਾ ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਨੇ ਆ ਸੋ ਪੰਜਾਬ ਲਾ ਐਂਡ ਆਰਡਰ ਵਾਲੇ ਪਾਸੋਂ ਬਿਲਕੁਲ ਸੇਫ ਰੋਡ ਹੈ। ਮਾਨ ਸਰ ਟੀਨਿੰਗ ਦੇ ਸੰਬੰਧ ਤੇ ਦਖੰਡ ਦੇ ਵਿੱਚ ਬਹੁਤ ਤੇ ਤਾਮਿਲਨਾਡ ਦੇ ਮੁੱਖ ਮੰਤਰੀ ਕਿੱਥੇ ਦਿੱਤੀ ਹੈ ਸਾਰੀ? ਹਾਂਜੀ ਹਾਂਜੀ। ਹਾਂਜੀ ਅਸੀਂ ਅੱਜ ਅੱਜ ਤਾਮਿਲਨਾਡ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਨਿਸਟਰ ਵੀ ਆ ਰਹੇ ਨੇ ਮਿਲਣ ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਆ 'ਚ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਧੰਮਲਾਡੂ ਦੇ ਘਟਾ ਰਹੇ ਨੇ ਕਹਿੰਦੇ ਵੀ ਆਬਾਦੀ ਘਟ ਗਈ ਤੇ ਅਮਲ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਆ ਆਬਾਦੀ ਘਟਾਉਣੇ ਚਾਹੀਦੀ ਸੀ ਉਹਨਾਂ ਨੂੰ ਠੀਕ ਹੈ ਨਾ ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇਧਰ ਉਧਰ ਦੀਆਂ ਚਾਲਾਂ ਨੇ ਕਿ ਆਬਦਾ ਏਰੀਆ ਵਧਾ ਲਓ ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਦਦੇ ਉੱਥੋਂ ਘਟਾ ਲਓ ਹੈ ਨਾ ਤਾਂ ਕਿ ਪਰਸੈਂਟੇਜ ਵਧ ਜਾਈ ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰ ਦੀ ਡਿਊਟੀ ਲੱਗੀ ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ ਉਸ ਤੋਂ ਬਾਅਦ ਇਹ ਡਰੇਲ ਦੇ ਵਿੱਚ ਪੜਨਾ ਪਕਲ ਗਿਆ ਜਿਹਨ ਸਾਬ ਪਾਕਿਸਤਾਨ ਮਮਰੀ ਸਰ ਇਨਸੀਡੈਂਟ ਜਿਸ ਟੈਂਪਲ ਤੇ ਅਟੈਕ ਹੋਇਆ ਹੈ ਅਮਰitsar ਪੁਲਿਸ ਕਮਿਸ਼ਨਰ ਇੱਕ ਪਾਕਿਸਤਾਨ ਐਂਗਲ ਕੋ ਹਿੱਟ ਕਰ ਰਹੇ ਹਨ ਵੀ देयर ਕੈਨ ਬੀ ਅ ਕਨਸਪੀਰੇਸੀ ਫ্রম ਪਾਕਿਸਤਾਨ ਆਪ ਇਸ ਤੇ ਦੇਖੋ ਜਿਹੜੇ ਡਰੋਨ ਉਹਦਾ ਉਹਦਾ ਉਹ ਸਰੀਆ ਉਧਰ ਹੀ ਆਉਂਦੇ ਨੇ ਠੀਕ ਹੈ ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ ਜਦੋਂ ਦਾ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ 70% ਡਰੋਨ ਦੀ ਜਿਹੜੀ ਇਨਕਮਿੰਗ ਉਹ ਕੱਟ ਲਈ ਉਹਕੇ ਰੀਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਸੋ ਤੱਕ ਸਿਰ ਪੰਗੇ ਲੈਂਦੀ ਰਹਿੰਦੇ ਨੇ ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ ਪਰ ਅਸੀਂ ਜਕੀਂਦੋ ਆਨੇ ਪੰਜਾਬ ਦੇ ਲੋਕਾਂ ਨੇ ਕਿ ਬਿਲਕੁਲ ਅਸੀਂ ਲੋਕਾਂ ਪਾਈਚਾਰ ਖਿਸਾਨ ਜੜੀ ਬਣਾ ਕੇ ਇੱਕ सताल की बैठक मेरे मेरे हाँ भगवंत मान रवाना कर रहे हैं पर्जा <laughs> कार्यूटर